ਬਹੁਤ ਬਹੁਤ ਧੰਨਵਾਦ ਹੈ। ਲਓ ਖੇਡ ਮੈਦਾਨ 'ਚ ਰੇਡ ਕਹਿੰਦੇ ਕੌਣ ਗੱਭਰੂ ਪਾਉਣ ਵਾਸਤੇ ਵੱਧ ਗਿਆ। ਆਹ ਮੁੰਡਾ ਕਹਿੰਦੇ ਹਰਦਾਸੇ ਵਾਲੇ ਹਰਜਾਲ ਦਾ ਵੀਰ ਹੈ, ਸੁੱਖ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਆਹ ਚਾਰ ਜਾਫੀ ਗੋਪੀ ਵਰਗੇ, ਜਿਸ ਕਰਨ ਲੰਮਾ ਇੱਕ ਸਾਈਡ ਤੇ ਹੈ। ਆਹ ਮੁੰਡੇ ਨੇ ਦੋ ਨੰਬਰ ਤੋਂ ਟੁੱਟ ਕੇ ਟਰਾਈ ਕੀਤੀ ਹੈ, ਪਰ ਪੁਆਇੰਟ ਕਹਿੰਦੇ ਧਾਵੀ ਦੇ ਸੇ ਜੁੜਦਾ ਹੋਇਆ ਹੈ। ਅਗਲੀ ਰੇਡ ਕਿਹਨੇ ਪਾਉਣੀ ਹੈ? ਲਓ ਖੇਡ ਮੈਦਾਨ 'ਚ ਕਹਿੰਦੇ ਘੁੱਦਾ ਰੇਡ ਪਾਉਣ ਨੂੰ ਵਾਧਾ ਹੋਇਆ ਹੈ। ਚੌਂਦੜਾ ਪਿੰਡ ਹੈ, ਖੇਡ ਮੈਦਾਨ 'ਚ ਘੁੱਦੇ ਦੀ ਪਈ ਹੋਈ ਰੇਡ। ਆਹ ਚਾਰ ਜਾਫੀਆਂ ਦੇ ਗੱਭਰੂ ਹਲਕਾ ਝੁਕਿਆ, ਕਰਾਰੀ ਮੋਰ ਬਣਿਆ ਹੋਇਆ ਹੈ। ਸਾਹਮਣੇ ਚਾਰ ਨੇ, ਆਹ ਕੌਣ ਟਰਾਈ ਕਰਦਾ? ਆਹ ਸ਼ੂਸ਼ਕ ਵਾਲਾ ਸੁੱਖਾ, ਕਹਿੰਦੇ ਕਦੀ ਰੀਤੇ ਦੀ ਗੱਲ ਹੋਈ ਹੈ। ਆਹ ਘੁੱਦੇ ਦੀ ਪਈ ਹੋਈ ਰੇਡ, ਸ਼ੂਸ਼ਕ ਵਾਲਾ ਸੁੱਖ ਦੇ ਨਜ਼ਦੀਕ ਔਰ ਦੀ ਮਾਂ ਮਿੱਟੀ ਦੀ ਧੂੜ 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 ਧੂੜ।